ਈਸਾਈ ਧਰਮ ਦੀ 5 ਸਾਲ ਪੜ੍ਹਾਈ ਕੀਤੀ ਹੈ। ਇਹਦਾ ਮਤਲਬ ਇਹ ਨਹੀਂ ਮੈਂ ਈਸਾਈ ਹੋਇਆ, ਅੰਮ੍ਰਿਤਧਾਰੀ ਸਾਂ, ਗਾਤਰੇ ਕਿਰਪਾਨ ਸੀ। ਮੈਂ ਉਹਨੂੰ ਤਾਂ ਪੜ੍ਹਿਆ ਵੀ ਤਾਂ ਕਿ ਪਤਾ ਲੱਗੇ ਵੀ ਸਾਡੇ ਧਰਮ ਤੇ ਇਹਨਾਂ ਦੇ ਧਰਮ ਵਿੱਚ ਫਰਕ ਕੀ ਹੈ। ਜਿੰਨਾ ਚਿਰ ਆਪਾਂ ਦੂਜੇ ਧਰਮਾਂ ਨੂੰ ਪੜ੍ਹਦੇ ਨਹੀਂ ਨਾ। ਮੈਨੂੰ ਸੰਤ ਬਾਬਾ ਜਰਨੈਲ ਸਿੰਘ ਨੇ ਅਹਿਮਦਾਬਾਦ ਤੋਂ ਆਪਣੀ ਜੇਬ ਚੋਂ 70 ਰੁਪਏ ਖਰਚ ਕੇ ਕੁਰਾਨ ਲੈ ਕੇ ਦਿੱਤਾ ਤੇ ਕੁਰਾਨ ਪੜ੍ਹ। ਜਦੋਂ ਸੰਤ ਬਾਬਾ ਜਰਨੈਲ ਸਿੰਘ ਗੁਰੂ ਨਾਨਕ ਨਿਵਾਸ ਤੇ ਰਿਹਾ ਨਾ, ਉਸ ਮੌਕੇ ਮੈਂ ਕੁਰਾਨ ਦਾ ਇੱਕ ਇੱਕ ਅੱਖਰ ਪੜ੍ਹਿਆ। ਮੈਂ ਪੜ੍ਹਿਆ, ਕੋਈ ਕਹਿੰਦਾ ਤੁਹਾਨੂੰ ਅੰਗੂਰਾਂ ਦੀ ਸ਼ਰਾਬ ਮਿਲੇਗੀ, ਇਹ ਲਿਖਿਆ ਹੋਇਆ ਜੀ। ਤੁਹਾਨੂੰ 17-17 ਹੂਰਾਂ ਮਿਲਣਗੀਆਂ, ਲਾਰੇ ਲਾਏ ਨੇ। ਉੱਥੇ ਕਿਹੜਾ ਵੀ ਅੰਗੂਰਾਂ ਦੀ ਕੋਈ ਉੱਥੇ ਹੂਰਾਂ ਗਿਣ ਕੇ ਆਇਆ। ਪਰ ਗੁਰੂ ਨਾਨਕ ਹੈ ਜਿਹਨੇ ਆਖਿਆ, ਮਿੱਤਰਾ, ਇੱਥੇ ਲਾਰੇ ਨਹੀਂ ਚੱਲਣੇ। ਜੇ ਸਿੱਖ ਡਰਦਾ ਤੇ ਸਿੱਖ ਨਹੀਂ ਇੱਕ, ਤੇ ਜੇ ਕੋਈ ਵਿਕਦਾ ਹੈ ਤੇ ਸਿੱਖ ਨਹੀਂ। ਜੇ ਸਿੱਖ ਹੈ ਤੇ ਵਿਕਾਊ ਨਹੀਂ, ਜੇ ਵਿਕਾਊ ਹੈ ਤੇ ਸਿੱਖ ਨਹੀਂ। ਬੜੀ ਸਿੰਪਲ ਜਿਹੀ ਗੱਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਧੰਨ ਗੁਰੂ ਰਾਮਦਾਸ ਪਾਤਸ਼ਾਹ ਦਰਬਾਰ ਦੇ ਰਾਗੀ ਸਿੰਘਾਂ ਦੀ ਪਾਵਨ ਰਸਨਾ ਤੋਂ ਆਪਾਂ ਸ਼ਬਦ ਸਰਵਣ ਕੀਤਾ ਹੈ। ਜਉ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਵਿੱਚ ਆਓ। ਮੈਂ ਆਪਣੇ ਸੁਭਾਅ ਦੇ ਮੁਤਾਬਕ ਪਹਿਲਾਂ ਇਸ ਭਰਾ ਨੂੰ ਬੇਨਤੀ ਕਰਾਂ ਕਿ ਜਿੰਨਾ ਚਿਰ ਮੈਂ ਬੈਠਾ, ਕੋਈ ਪੈਸੇ ਨੂੰ ਹੱਥ ਨਹੀਂ ਲਾਉਂਦਾ, ਚੁੱਕ ਕੇ ਲੈ ਜੇ ਪਿੱਛੋਂ। ਪਰ ਜਦੋਂ ਮੰਜੀ ਸਾਹਿਬ ਕਥਾ ਕਰਦਾ ਤੇ ਮੈਂ ਉਹਨਾਂ ਨੂੰ ਕਿਹਾ ਵੀ ਜੇ ਕਿਸੇ ਨੇ ਇੱਥੇ ਮਾੜਾ ਜਿਹਾ ਬੁਲਾਇਆ ਨਾ ਤੇ ਮੈਂ ਤੁਹਾਨੂੰ ਘਰ ਭੇਜ ਦਿਆਂਗਾ। ਮੈਂ ਗੁੱਸੇ 'ਚ ਨਹੀਂ ਬੋਲਦਾ। ਮੈਂ ਕਥਾ ਸਿੱਖੀ ਆਪਣੇ ਚਾਚੇ ਕੋਲੋਂ। ਮੈਂ ਪਹਿਲਾਂ ਇਸ ਗੱਲ ਦਾ ਜਵਾਬ ਦਿਆਂ ਵੀ ਮੈਂ ਇਹਦੇ ਨਾਲ ਮੈਨੂੰ ਅਲਰਜੀ ਕਿਉਂ, ਮੈਨੂੰ ਪੀੜ ਕਿਉਂ ਹੁੰਦੀ, ਮੈਂ ਟੋਕਦਾ ਕਿਉਂ ਆ? ਗੁਰੂ ਗੋਬਿੰਦ ਸਿੰਘ ਦੇ ਬੋਲ ਨੇ, ਏਕ ਚਿੱਤ ਜੇ ਇੱਕ ਛਿਨ ਧਿਆਇਓ, ਕਾਲ ਫਾਸ ਕੇ ਬੀਚ ਨ ਆਇਓ। ਮੈਂ ਬਹੁਤ ਸਾਰੇ ਧਰਮਾਂ ਨੂੰ ਪੜ੍ਹਿਆ ਹੈ। ਦੁਨੀਆ ਦੇ ਕਿਸੇ ਗੁਰੂ ਪੈਗੰਬਰ ਨੇ ਇੰਨੀ ਗਰੰਟੀ ਨਹੀਂ ਦਿੱਤੀ ਜਿੰਨੀ ਗੁਰੂ ਗੋਬਿੰਦ ਸਿੰਘ ਨੇ ਦਿੱਤੀ ਹੈ। ਮੈਂ ਇੱਥੋਂ ਤੱਕ ਪੜ੍ਹਿਆ ਕਿ ਜਿਹੜਾ ਸ਼ਿਵਜੀ ਮਹਾਰਾਜ ਹੈ ਨਾ, ਇਹ 88,000 ਵਰ੍ਹਾ ਕੰਟੀਨਿਊਸਲੀ ਸਮਾਧੀ ਲਾ ਸਕਦਾ, ਇਹ ਲਿਖਿਆ ਹੋਇਆ ਗ੍ਰੰਥਾਂ ਦੇ ਵਿੱਚ। ਲੇਕਿਨ ਇੱਕ ਗੁਰੂ ਗੋਬਿੰਦ ਸਿੰਘ ਹੈ ਜਿਹੜਾ ਕਹਿੰਦਾ, ਏਕ ਚਿੱਤ ਜੇ ਇੱਕ ਛਿਨ ਧਿਆਇਓ, ਕਾਲ ਫਾਸ ਕੇ ਬੀਚ ਨ ਆਇਓ।
ਪਤਾ ਨਹੀਂ ਸਾਡੀ ਕਿੰਨੀ ਜ਼ਿੰਦਗੀ ਹੈ, ਤਾਂ ਗੁਰੂ ਵਾਹਿਗੁਰੂ ਜਾਣਦਾ ਹੈ। ਲੇਕਿਨ ਗੁਰੂ ਗੋਬਿੰਦ ਸਿੰਘ ਕਹਿੰਦਾ ਵੀ ਜੇ ਸਾਰੀ ਜ਼ਿੰਦਗੀ ਦੇ ਵਿੱਚ ਕਿਤੇ ਇੱਕ ਛਿਨ ਵੀ ਜੁੜ ਜਾਏ ਤੇ ਮੈਂ ਗਰੰਟੀ ਦੇਣਾ ਵੀ ਤੂੰ 84 ਦੇ ਗੇੜੇ 'ਚ ਨਹੀਂ ਆਵਾਂਗਾ। ਆਪਾਂ ਤਾਂ ਟਾਈਮ ਆਉਣ ਹੀ ਨਹੀਂ ਦਿੰਦੇ, ਕਦੇ ਆਹ ਕਰ ਲਾ ਤੇ ਕਦੇ ਆਹ ਕਰ ਲਾ। ਆਪਾਂ ਇੱਥੇ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦੀ ਹਜ਼ੂਰੀ ਵਿੱਚ ਤਾਂ ਆਉਂਦੇ ਆਂ ਕਿ ਕਿਤੇ ਉਹ ਛਿਨ ਆ ਜਾਏ। ਮੈਨੂੰ ਮੇਰੀ ਮਾਂ ਨੇ ਇਹ ਬਾਣੀ ਨਾਲ ਜੋੜਿਆ। ਮੇਰੀ ਮਾਂ ਨੂੰ ਬਹੁਤ ਬਾਣੀ ਕੰਠ ਸੀ। ਮੈਂ ਨਮਸਕਾਰ ਕਰਦਾ ਆਪਣੀ ਮਾਂ ਨੂੰ, ਤੇ ਮੈਂ ਇਹ ਵੀ ਸਮਝਦਾ ਕਿ ਉਹਦੇ ਪੇਟ 'ਚ ਮੈਂ 9 ਮਹੀਨੇ ਰਿਹਾ, ਮੈਨੂੰ ਉਹ ਵੀ ਫਾਇਦਾ ਹੋਇਆ ਹੋਵੇਗਾ। ਮੇਰੀ ਮਾਂ ਨੇ ਮੇਰਾ ਮੂੰਹ ਧੋ ਕੇ ਤੇ ਮੈਨੂੰ ਸਿਮਰਨ ਕਰਨ ਤੇ ਲਾ ਦੇਣਾ। ਉਦੋਂ ਤੋਂ ਮੈਂ ਬਾਣੀ ਪੜ੍ਹਦਾ ਬਚਪਨ ਤੋਂ ਲੈ ਕੇ, ਤੇ ਗੁਰਮੁਖੋ, ਮੇਰਾ ਸਾਰੀ ਜ਼ਿੰਦਗੀ 'ਚ ਕੇਵਲ ਤੇ ਕੇਵਲ ਚਾਰ ਵੇਰਾਂ ਮਨ ਜੁੜਿਆ ਜੀ, ਸਾਰੀ ਜ਼ਿੰਦਗੀ 'ਚ। ਨਿਤਨੇਮ ਮੈਂ ਰੋਜ਼ ਕਰਦਾ ਹਾਂ, ਕਥਾ ਰੋਜ਼ ਕਰਦਾ, ਅੱਜ ਮੈਂ ਦੋ ਥਾਵਾਂ ਤੇ ਕੀਤੀ ਹੈ। ਲੇਕਿਨ ਜਿਹੜਾ ਮਨ ਟਿਕਣਾ ਨਾ, ਇਹ ਗੁਰੂ ਦੇ ਵੱਸ ਵਿੱਚ ਹੈ। ਇਸ ਕਰਕੇ ਰੱਬ ਦਾ ਵਾਸਤਾ ਜੇ ਵੀ ਕਿਤੇ ਮਨ ਟਿਕ ਲੈਣ ਦਿਆ ਕਰੋ। ਮੈਨੂੰ 42 ਸਾਲ ਹੋ ਗਏ ਨੇ, ਮੈਂ ਉੱਥੇ ਉਹਨੂੰ ਸੇਵਾਦਾਰ ਨੂੰ ਕਿਹਾ ਵੀ ਜੇ ਤੂੰ ਮਾੜਾ ਜਿਹਾ ਗੋਲਕ ਨੂੰ ਹੱਥ ਲਾਇਆ ਨਾ ਤੇ ਤੈਨੂੰ ਘਰ ਭੇਜ ਦਿਆਂਗਾ, ਛੁੱਟੀ ਕਰਾ ਦਾਂਗਾ ਤੇਰੀ। ਮੈਂ ਇਸ ਪਾਸੇ ਨਾ ਜਾਵਾਂ, ਆਪਾਂ ਜਿਹੜੀ ਗੱਲ ਇੱਥੇ ਇਕੱਠੇ ਹੋਏ ਆਂ। ਗੁਰਮੁਖੋ, ਆਪਾਂ 84 ਦਾ ਜੋ ਘੱਲੂਘਾਰਾ ਹੋਇਆ, ਇਹਦੀ ਵਿਚਾਰ ਕਰਨੀ ਹੈ। ਇਹਦਾ ਪਿਛੋਕੜ ਕੀ ਹੈ? ਅਸੀਂ ਪੜ੍ਹਦੇ ਹਾਂ, ਬਾਬੇ ਕੇ ਬਾਬਰ ਕੇ ਦੋ, ਕੀਏ ਆਪ ਪਰਮੇਸ਼ਰ ਸੋ। ਹੁਣੇ ਵੀ ਰਾਗੀ ਵੀਰਾਂ ਨੇ ਸ਼ਬਦ ਪੜ੍ਹਿਆ, ਗੁਰੂ ਨਾਨਕ ਪਾਤਸ਼ਾਹ ਦਾ ਸ਼ਬਦ ਹੈ ਤੇ ਇਹ ਸ਼ਲੋਕ 12 ਤੇ ਵਧੀਕ ਵਿੱਚ ਹੈ। ਮੈਂ ਵਾਰ-ਵਾਰ ਕਹਿੰਦਾ ਫੱਬਦਾ ਨਹੀਂ। ਮੈਂ ਈਸਾਈ ਧਰਮ ਦੀ 5 ਸਾਲ ਪੜ੍ਹਾਈ ਕੀਤੀ ਹੈ। ਇਹਦਾ ਮਤਲਬ ਇਹ ਨਹੀਂ ਮੈਂ ਈਸਾਈ ਹੋਇਆ, ਅੰਮ੍ਰਿਤਧਾਰੀ ਸਾਂ, ਗਾਤਰੇ ਕਿਰਪਾਨ ਸੀ। ਮੈਂ ਇਹਨੂੰ ਤਾਂ ਪੜ੍ਹਿਆ ਵੀ ਤਾਂ ਕਿ ਪਤਾ ਲੱਗੇ ਵੀ ਸਾਡੇ ਧਰਮ ਤੇ ਇਹਨਾਂ ਦੇ ਧਰਮ ਵਿੱਚ ਫਰਕ ਕੀ ਹੈ। ਜਿੰਨਾ ਚਿਰ ਆਪਾਂ ਦੂਜੇ ਧਰਮਾਂ ਨੂੰ ਪੜ੍ਹਦੇ ਨਹੀਂ ਨਾ। ਮੈਨੂੰ ਸੰਤ ਬਾਬਾ ਜਰਨੈਲ ਸਿੰਘ ਨੇ ਅਹਿਮਦਾਬਾਦ ਤੋਂ ਆਪਣੀ ਜੇਬ ਚੋਂ 70 ਰੁਪਏ ਖਰਚ ਕੇ ਕੁਰਾਨ ਲੈ ਕੇ ਦਿੱਤਾ ਤੇ ਕੁਰਾਨ ਪੜ੍ਹ। ਜਦੋਂ ਸੰਤ ਬਾਬਾ ਜਰਨੈਲ ਸਿੰਘ ਗੁਰੂ ਨਾਨਕ ਨਿਵਾਸ ਤੇ ਰਿਹਾ ਨਾ, ਉਸ ਮੌਕੇ ਮੈਂ ਕੁਰਾਨ ਦਾ ਇੱਕ ਇੱਕ ਅੱਖਰ ਪੜ੍ਹਿਆ। ਮੇਰੇ ਕਹਿਣ ਤੋਂ ਭਾਵ ਹੈ, ਇੱਕ ਅੰਗਰੇਜ਼ੀ ਦਾ ਲਫ਼ਜ਼ ਹੈ ਕੰਪੈਰੇਟਿਵਲੀ ਸਟੱਡੀ। ਜਿੰਨਾ ਚਿਰ ਆਪਣੇ ਧਰਮ ਤੇ ਦੂਜੇ ਧਰਮਾਂ ਦਾ ਆਪਾਂ ਮੁਤਾਲਿਆ ਨਹੀਂ ਨਾ ਕਰਦੇ, ਸਾਨੂੰ ਕਿਵੇਂ ਪਤਾ ਚੱਲੇਗਾ ਕਿ ਸਾਡਾ ਧਰਮ ਮਹਾਨ ਕਿਵੇਂ ਹੈ? ਆਪਾਂ ਤੋਲਦੇ ਹਾਂ, ਜਿਹੜਾ ਪਾਸਾ ਭਾਰੀ ਹੋਵੇਗਾ ਉਹ ਆਟੋਮੈਟਿਕਲੀ ਜ਼ਿਆਦਾ।
میں پڑھیا اے، کوئی کہندا تہانوں انگوراں دی شراب ملے گی، ایہہ لکھیا ہویا جی، تہانوں 17-17 حوراں ملن گیاں، لارے لائے نیں۔ اوتھے کیہڑا پئی انگوراں دی کوئی اوتھے حوراں گن کے آیا۔ پر گرو نانک ہے جیہنے آکھیا، مترا، ایتھے لارے نہیں چلنے۔ جیویں آپاں کھیڈاں ویہندے، کبڈی the game, hockey the game, cricket the game, بابے نانک نے اک گیم دتی، کہندے گرمکھا پریم دی کھیڈ ای۔ تے جیویں آپاں بیٹ بال یا فٹ بال وغیرہ بڑے بڑے سند ہوندے نیں نوجواناں دے، پلیئراں دے، بابے نانک نے آکھیا بئی گرمکھا، ایتھے بیٹ نہیں چلنا، ایتھے بال نہیں چلنا، جے میرے کول پریم دی کھیڈ کھیڈن آؤنا تے اپنا سر تلی ਤੇ رکھ کے آویں۔ بابے نانک دا شبد ہے، جو تو پریم کھیلن کا چاؤ، جے پریم دی کھیڈ کھیڈنی، سر دھر تلی گلی میری آؤ، ات مارگ پیر دھریجੈ، ਸਿਰ ਦੀਜੈ ਕਾਣ ਨਾ ਕੀਜੈ। اس رستے تر کے تے کل نوں توں ایہہ کہویں پئی میں گرو نانک پاتشاہ نوں سر دتا، تے گرمکھا تاں وی گل نہیں بننی، فیر پاسے ہو جا۔ آپاں پڑھدے آں، بابے کے بابر کے دو، کیے آپ پرمیشر سوؤ۔ اتہاس وچ لکھیا جے، لاہور شہر نوں اگ لائی اور اوتھے اک نوجوان جیہدا نام تارو پوپٹ کر کے لکھیا، تارو پوپٹ۔ کتھا اک ایہو جیہا ٹاپک ہے بئی ایہہ مکدی نہیں، پرکرن چوں پرکرن تریا ہوندا ہے۔ جیہڑا تارو پوپٹ سی نا، ایہدے ماپیاں دے گھر اولاد نہیں سی۔ ایہناں نے گرو نانک پاتشاہ مہاراج جی اگے ارداس کیتی، گرو نانک پاتشاہ نے ایہناں دی جھولی بھری۔ تے اچل بٹالہ آپاں سارے جاندے آں، گرو نانک پاتشاہ دا سوہرا نگر ہے بٹالہ، تے نال ہے سدھاں دا مکھ دھارمک کیندر اچل۔ اوتھے پریوار دے ممبر لے کے آئے بئی پاتشاہ، ایہہ اسیں ارداس کیتی سی، تسیں سانوں پت دتا، ایہہ ساڈا پت پروان کرو۔ میں خود پڑھیا جے، سنیا نہیں۔ گرو نانک پاتشاہ کہندے، کاکا، بالن اکٹھا کر کے تے اگ لا کے سڑ جا۔ یاد رکھو، گرو نانک سانوں نربھؤ کردا، بے خوف کردا۔ جے سکھ ڈردا نا، میں دو لفظ منجی صاحب توں کہندا ہوندا، جے سکھ ڈردا تے سکھ نہیں اک، تے جے کوئی وکدا ہے تے سکھ نہیں۔ جے سکھ ہے تے وکاؤ نہیں، جے وکاؤ ہے تے سکھ نہیں۔ بڑی سمپل جیہی گل ہے۔ اوتھے بھائی منی سنگھ نے لکھیا بئی اوہ کاکے نے بالن اکٹھا کیتا ਅੱਗ ਨੇ ਕੀ ਸਾੜਨਾ ਸੀ? ਕਿਉਂਕਿ ਆਪਾਂ ਪੜ੍ਹਦੇ, ਤਾਤੀ ਵਾਉ ਨ ਲੱਗਈ, ਪਾਰਬ੍ਰਹਮ ਸਰਣਾਈ, ਚੌਗਿਰਦ ਹਮਾਰੇ ਰਾਮ ਕਾਲ। ਜਦੋਂ ਰਾਮ ਦੀ ਲਕੀਰ ਹੋਵੇ ਨਾ, ਦੁੱਖ ਲੱਗੇ ਨਾ ਭਾਈ, ਕਿਉਂ ਨਹੀਂ ਦੁੱਖ ਲੱਗਦਾ? ਸਤਿਗੁਰ ਪੂਰਾ ਭੇਟਿਆ, ਜਿਨ ਬਣਤ ਬਣਾਈ। ਤੇ ਗੁਰੂ ਨੇ ਇਹ ਨਹੀਂ ਦਿੱਤਾ ਵੀ ਨਿੱਕੀਆਂ ਲਾਚੀਆਂ ਦਿੱਤੀਆਂ, ਤਾਗਾ ਦਿੱਤਾ। ਨਾ, ਗੁਰੂ ਨੇ ਕੀਤਾ ਰਾਮ ਨਾਮ ਔਖਦ ਦੀਆ, ਏਕਾ ਲਿਵ ਲਾਈ, ਕਹੋ ਨਾਨਕ ਕਿਰਪਾ ਭਈ ਪ੍ਰਭ ਭਏ ਸਹਾਈ। ਅੱਜ ਦੇ ਜ਼ਮਾਨੇ ਵਿੱਚ ਸ਼ਰਧਾ ਘੱਟ ਹੈ, ਨੁਕਤਾਚੀਨੀ ਜ਼ਿਆਦਾ ਹੈ। ਤੁਸੀਂ ਨੁਕਤਾਚੀਨੀ ਨਾਲ ਕਹਿ ਸਕਦੇ ਵੀ ਗਿਆਨੀ ਜੀ, ਕਿਵੇਂ ਹੋ ਸਕਦਾ ਵੀ ਬੰਦਾ ਭੱਠ ਵਿੱਚ ਬਚ ਜਾਏ? ਇਹ ਸਵਾਲ ਸ਼ੰਕਾ ਹੈ। ਇਹਦਾ ਅੱਜ ਜਵਾਬ ਆਪਾਂ ਨੂੰ ਦੂਰ